ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਉਸਮਾ ਪਹੁੰਚ ਚੁੱਕੇ ਆ ਰਾਜਵੀਰ ਤੇ ਬਾਈ ਸੋਨੀ ਉਹਨਾਂ ਕੋਲ। ਚਲੋ ਮਾਲ ਦਾ ਆਈ ਜਾਂਦਾ, ਵਿਕੀ ਜਾਂਦਾ, ਤੇ ਅੱਜ ਵੀ ਬੜੇ ਕੁਆਲਿਟੀ ਪਸ਼ੂ ਲੈ ਕੇ ਆਂਦੇ ਆ। ਨਾਲ ਇੱਕ ਨੀਲੀ ਦਾ ਵੀ ਬਾਹਲੀ ਹੱਥ ਦੀ ਝੋਟੀ ਹੈ। ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਸੋਨੀ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਮਹਾਰਾਜ, ਠੀਕ ਠਾਕ, ਵਧੀਆ ਮਾਲ।
ਤੁਸੀਂ ਸੁਣਾਓ ਸੰਦੀਪ ਜੀ, ਸਿਹਤਾਂ ਕਾਇਮ ਹੈ?
ਮੇਰਾ ਜੀ, ਹੋਰ ਸੁਣਾਓ ਕਿਵੇਂ?
ਬਸ ਵਧੀਆ, ਥੋੜਾ ਜਿਹਾ ਲੇਟ ਹੋ ਗਏ ਯਾਰ, ਕੀ ਇੱਕ ਦੋ ਦਿਨ ਕੰਮ ਹੀ।
ਹਾਂਜੀ ਚਲੋ ਕੋਈ ਨਹੀਂ, ਹਾਂ ਕੰਮ ਵੀ ਘਰ ਦੇ ਕਰਦੇ ਆ।
ਹਾਂ, ਤੁਹਾਨੂੰ ਪਤਾ ਹੁਣ
ਬਸ ਬਸ
ਆ ਹੁਣ ਫੇਰ ਤੁਸੀਂ ਕੰਮ ਲਾਈ ਜਾਣਾ, ਤੂੜੀ ਦਾੜੀ ਲਵਾ ਲਾਈ ਜਾਣੀ ਆ ਕਿ ਨਹੀਂ ਜੀ?
ਬਸ ਬਸ
ਐਂ ਹੀ ਐਂ ਹੀ
ਬਸ ਹੁਣ ਬਸ ਕਣਕ ਦੀ ਵਾਢੀ ਜਦੋਂ ਪੈ ਗਈ, ਦੋ ਚਾਰ ਦਿਨ ਕੰਮ ਆ, ਫਿਰ ਸਾਂਭ ਕੇ ਤੂੜੀਆਂ ਤੜੀਆਂ ਵਿਹਲੇ ਆ।
ਹਾਂ ਬਸ ਬਸ ਫਿਰ ਇਹੀ ਕੰਮ ਕਰਨੇ ਆ।
ਬਸ ਫਿਰ ਤੁਹਾਨੂੰ ਪਤਾ ਨਾਲ ਹੀ ਜੌਬ ਦੇ ਨਾਲ ਇਹ
ਬਸ ਬਸ।
ਬਿਲ ਬਿਲਕੁਲ ਜੀ, ਚਾਹੀ ਚਾਹੀਦਾ ਜੀ ਬਿਲਕੁਲ।
ਦੋਵੇਂ ਚੀਜ਼ਾਂ ਹੀ। ਬਿਲਕੁਲ ਬਿਲਕੁਲ। ਹੋਰ ਸੰਦੀਪ ਜੀ ਤੁਸੀਂ ਸੁਣਾਓ?
ਬਸ ਮੇਰਾ ਜੀ ਮੇਰਾ।
ਬਾਕੀ ਜਿਹੜਾ ਤੁਸੀਂ ਗਰੁੱਪ ਬਣਾਇਆ ਵਧੀਆ ਵਧੀਆ, ਜਾਣਕਾਰੀ ਮਿਲਦੀ ਆ। ਆਪਣੇ ਸੀਨੀਅਰ ਸੀਨੀਅਰ ਬੰਦੇ ਜਿੱਦਾਂ ਆਪਣੇ ਸਰਪੰਚ ਸਾਹਿਬ ਹੋ ਗਏ, ਫੌਜੀ ਭਾਜੀ ਹੋ ਗਏ, ਆਪਣੇ ਆਪਣੇ ਬਖਵਿੰਦਰ ਭਾਜੀ ਹੁਣੀ ਤੇ ਘੱਟ ਹੀ ਹਾਂ ਹਾਂ ਚਲੋ ਹਾਂ, ਨਹੀਂ ਬਿਲਕੁਲ ਬਿਲਕੁਲ, ਚਲੋ ਕੋਈ ਸਿੱਖਣ ਨੂੰ ਮਿਲਦਾ ਭਾਜੀ।
ਹਾਂਜੀ ਹਾਂਜੀ, ਉਹ ਮੈਂ ਤੁਹਾਨੂੰ ਡਿਊਟੀ ਵਿੱਚ ਜਾਂਦੇ ਆ। ਚਲੋ ਇਹਨਾਂ ਦਾ ਮੈਂ ਕਿਹਾ ਸਾਰੀ ਦਿਹਾੜੀ ਹੈ ਨਾ, ਆ ਥੋੜਾ ਬਹੁਤਾ ਰਾਤ ਨੂੰ। ਬਿਲਕੁਲ ਜੀ।
ਹਾਂਜੀ ਹਾਂਜੀ,
ਹੋਰ ਸੁਣਾਓ ਫਿਰ
ਠੀਕ ਠਾਕ, ਵਧੀਆ।
ਵਧੀਆ ਵਧੀਆ ਸੰਦੀਪ ਜੀ।
ਅੱਜ ਫਿਰ ਕਿੰਨੀਆਂ
ਅੱਜ ਆਪਣੇ ਸੰਦੀਪ ਜੀ ਚਾਰ ਮਹੀਆਂ ਤੇ ਦੋ ਗਾਈਆਂ।
ਅੱਜ ਆਪਣੇ ਕੋ
ਨੀਲੀ ਕਿੱਥੋਂ ਕੱਢ ਕੇ ਲਿਆਂਦੀ ਸੀ?
ਨਹੀਂ ਬਸ ਇਦਾਂ ਹੀ।
ਆਪਣੇ ਇਲਾਕੇ ਲਈ ਆ?
ਆਪਣੇ ਆਪਣੇ ਲੱਗ
ਹਾਂਜੀ ਹਾਂਜੀ,
ਸੂਈ ਹੈ ਜੀ?
ਸੂਈ ਹੈ ਜੀ।
ਸੋਈ ਸੋਈ ਹੈ
ਕਿੰਨਾ ਦੁੱਧ ਬਾਈ ਜੀ?
ਸੰਦੀਪ। ਦੁੱਧ ਜਿਹੜਾ ਫਿਲਹਾਲ ਆ ਨਾ ਠੰਡਾ, ਉਹ ਤੂੰ ਗਿਆਰਾਂ ਵਾ, ਪਰ ਤੂੰ ਦਸ ਦੀ ਗਾਰੰਟੀ ਲੈ।
ਹੂੰ ਦਸ ਹੀ ਮੰਨੀ ਆ।
ਹਾਂ, ਦਸ ਮੰਨੋ ਪੱਕਾ।
ਠੀਕ ਆ।
ਮੈਂ ਰਾਤ ਹੀ ਆਈ, ਸਾਡਾ ਇਰਾਦਾ ਨਹੀਂ ਪਾਉਣ ਦਾ, ਮੈਂ ਨਾ
ਪਤਾ ਕਿਉਂ ਦੱਸਣ ਨੂੰ ਭਾਵੇਂ
ਹੂੰ
ਪਾ ਦੇ ਕਹਿੰਦਾ ਸਾਂਭ ਕੇ ਪਾਉਣੀ ਹਲੇ।
ਪਤਾ ਕੀ ਆ, ਮੈਂ ਮਤਲਬ ਆਪਾਂ ਤੇਰਾਂ ਦੱਸ ਦਈਏ ਤੇ ਮੁੜ ਕੇ ਦੁੱਧ ਦਸ ਨਿਕਲੇ, ਉਹ ਫਿਰ ਚੰਗੇ ਜਿਹਾ ਨਹੀਂ ਲੱਗੀਦਾ, ਕਿਉਂਕਿ ਅੱਜ ਆਪਾਂ ਵੀ ਉਸ ਹਿਸਾਬ ਨਾਲ ਹੀ ਮੁੱਲ ਕਰਨਾ ਵਾ ਜਿਸ ਹਿਸਾਬ ਨਾਲ ਦੁੱਧ ਆ।
ਹੂੰ ਨਹੀਂ ਨਹੀਂ, ਉਹ ਤਾਂ ਫਾਇਦਾ ਨਹੀਂ ਲੱਗੀ ਦਾ।
ਦੁੱਧ ਭਾਵੇਂ ਵੱਧ ਹੀ ਹੋਵੇ ਸੰਦੀਪ, ਪਰ ਆਪਾਂ ਜਿਹੜੀ ਗਰੰਟੀ ਦੇਤੀ ਉਹ ਤੋਂ ਮਤਲਬ ਠਾਂ ਨਹੀਂ ਆਉਣਾ ਚਾਹੀਦਾ।
ਹਾਂਜੀ ਹਾਂ,
ਤੁਹਾਨੂੰ ਪਤਾ ਪਾਈਆ ਖੰਡ ਦਾ ਚੱਲ ਜਾਂਦਾ, ਹੁਣ ਅੱਧਾ ਕਿਲੋ ਕਿਲੋ ਦਾ ਪਾਲਾ ਜਿਹੜਾ ਦੋ ਦੋ ਕਿਲੋ ਦਾ ਕਿੱਥੋਂ ਮਿਟਣਾ।
ਬਸ ਠੀਕ ਆ। ਨਹੀਂ ਨਹੀਂ, ਖੋਲੋ।
ਹਾਂਜੀ, ਬਹੁਤ ਸੋਹਣੀ ਮੈਣਾ ਵੇ, ਟੇਢਾ ਕੱਟ ਵੇ ਇਧਰ ਇਧਰ ਇਧਰ।
ਲੋ ਜੀ, ਵੱਡੀ ਝੋਟੀ ਆ, ਵੇਖੋ ਫਿਰ ਪਿਓਰ ਨੀਲੀ। ਹਾਂਜੀ, ਮਿਲੀ ਮੁੱਲੇ ਝੋਟੀ ਆ, ਮਾੜੀ ਥੋੜਾ ਆ। ਵੇਖੋ ਕਰਾਂ ਦੀ।
ਹਾਂ, ਵਜਨ ਲੋਡ ਪੂਰਾ ਸੰਦੀਪ ਵੇ।
ਹਾਂ,
ਹਾਂ,
ਕਟਾ ਕੱਟੀ ਆ ਗਿਆ ਜੀ।
ਕੱਟਾ ਜੀ, ਕੱਟੀ ਕੱਟੀ ਇਹਦੇ ਮਗਰ, ਕੱਟੀ ਕੱਟੀ ਇਹਦੇ ਮਗਰ
ਕੱਟੀ ਮਗਰ ਕੱਟੀ ਕੱਟੀ ਹੈ ਕੱਟੀ ਹੈ
ਬਸ ਠੀਕ ਆ,
ਸਹੀ ਆ ਓਏ।
ਕੱਟੀ ਆ।
ਕੱਟੀ ਆ ਗਿਆ ਨਾ।
ਹਾਂ, ਮੋੜ ਲਾ।
ਆ ਜਾਓ ਜੀ, ਆ ਜਾਓ। ਬਸ ਵੇਖ,
ਜਿਹਨੇ ਬਰੀਡਿੰਗ ਬਰੂਡਿੰਗ ਵਾਸਤੇ ਲੈਣੀ ਸੰਦੀਪ, ਬਹੁਤ ਚੰਗੀ।
ਇਹ ਬਿਲਡਿੰਗ ਬਹੁਤ ਚੰਗੀ ਮੱਝ ਆ, ਨਿਸ਼ਾਨੀਆਂ ਵੇਖੋ ਸਾਰੀਆਂ ਆਈਆਂ ਪ੍ਰੋਪਰ।
ਸਾਰੀਆਂ ਹੀ ਸਾਰੇ ਸਾਰੇ ਅਗਲੇ ਪੈਰਾਂ 'ਚ ਵੀ ਜਵਾਬ ਹੈਗਾ ਕੋਈ ਵੀਰ ਇਹ ਨਾ ਕਹੇ।
ਹਾਂ ਹੂੰ ਮੈਂ ਕਿਹੜੀ ਹਾਥੀ ਆ ਕਿ
ਬਸ ਜੀ ਆਦੀ ਆ। ਅੱਜ ਇਹੋ ਹੀ ਆ ਵੀ ਮੈਂ ਨਾ ਦੋ ਚਾਰ ਦਿਨ ਸਾਂਭਣ ਵਾਲੀ ਸੰਦੀਪ ਹਲੇ।
ਹਾਂ ਸਾਂਭਣ ਵਾਲੇ ਦੇ ਬੱਚਾ ਨੀਲੀ ਦਾ ਹੀ ਆਇਆ
ਹਾਂਜੀ ਹਾਂ, ਨਹੀਂ ਕ੍ਰੋਸ
ਬੱਚਾ ਦੂਜਾ ਹੀ ਕਿਸੇ ਨੇ
ਆ, ਕਲੋਜ਼ ਆ ਗਿਆ
ਤੁਹਾਨੂੰ
ਟੀਕਾ ਦੂਜਾ
ਨਾ।
ਪਤਾ
ਲਵਾਇਆ, ਕ੍ਰੋਸ ਹੀ ਆ।
ਹੁਣ ਇਹ ਜਿਹਨੂੰ ਜਾਣਕਾਰੀ ਸੰਦੀਪ ਉਹੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਫਿਰ
ਸੰਦੀਪ ਮੁੱਲ ਫੋਨ ਤੇ ਨਾ ਕਰ ਲਗੇ।
ਨਹੀਂ ਕਰ ਲਾ ਤੂੰ ਅੱਜ ਵਾਲੇ ਭਾਅ ਨਾਲ ਕਰ ਲਾ, ਜੇ ਹਿਸਾਬ ਨਾਲ ਉਸ ਹਿਸਾਬ ਨਾਲ ਕਰ ਲਾ, ਕੋਈ ਨਹੀਂ ਕੋਈ।
ਕਰਨੇ ਹੀ ਆ।
ਸੰਦੀਪ ਮੁੱਲ ਤੇ ਇੱਕ ਸਤਾਰਾਂ, ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ ਅੱਜ।
ਹਾਂ, ਇੱਕ ਪੰਦਰਾਂ ਦੀ, ਚਲੋ
ਹਾਂ, ਅੱਜ ਅੱਜ ਦੇ ਹਿਸਾਬ ਨਾਲ।
ਦੋ ਹੀ ਹੋਰ ਛੱਡ ਦਾਂਗੇ ਸੰਦੀਪ ਆ।
ਇੱਕ ਤੇਰਾਂ ਦੀ, ਚਲੋ ਜਾਣ ਦੋ
ਹਾਂ ਜਾਣ ਦੇ ਵੇਖ
ਹਾਂ
ਜਾਣ ਦੋ ਜਾਣ ਦੋ, ਕੋਈ ਗੱਲ ਨਹੀਂ।
ਲਾ ਸੰਦੀਪ, ਬਾਕੀ ਝੋਟੀ ਪੂਰੀ ਵੱਡੀ ਆਪਾਂ ਮੈਂ ਨਾ ਆਪਾਂ ਬਿਲਕੁਲ ਉਹਨਾਂ ਕੀ ਰੇਟ ਕੀਤਾ, ਗਲਤ ਨਹੀਂ ਆਪਾਂ ਮੰਗਣ ਨੂੰ ਭਾਵੇਂ ਤਾਂ ਡੇਢ ਮੰਗੀਏ, ਪਰ ਜੋ ਜਿੰਨੇ ਦਾ ਜਾਨਵਰ ਆਪਾਂ ਨੂੰ ਪਤਾ ਸੰਦੀਪ ਉਹਨੇ ਹੀ ਆ।
ਠੀਕ ਹੈ, ਮੈਂ ਬਾਡੀ ਹਿਸਾਬ ਨਾਲ, ਮੈਂ ਨਸਲ ਨਾਲ ਮੈਂ ਰੇਟ ਬਿਲਕੁਲ ਤੁਹਾਡਾ ਜਾਇਜ਼ ਆ। ਹਾਂ, ਨਹੀਂ ਨਹੀਂ ਠੀਕ ਹੈ, ਨਹੀਂ ਨਹੀਂ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਇਹ ਸੰਦੀਪ ਗੱਭਣ ਆ ਮੈਂ ਦੇਣ ਹੱਲੇ ਮੈਂ ਸੱਤ ਅੱਠ ਹੀ ਲੈ ਜੂ ਹਨਾ।
ਆਹ ਜੀ, ਹਾਂਜੀ, ਅੱਛਾ, ਹੂੰ,
ਵੇਖ ਸੰਦੀਪ
ਬਾਕੀ ਬਣੂ ਬਣੂ ਬੜੀ ਗਰੰਟੀ ਬੜੀ ਮੈਂ ਦੀ, ਸਿਰਫ ਹਲੇ ਕੱਚੀ ਆ, ਮੈਂ ਦਸ ਦਿਨ ਕੱਢਦੀ ਆ।
ਬਣੀ ਬਣੀ ਗਰੰਟੀ ਮੈਂ ਦੀ। ਹਾਂ
ਲਓ ਜੀ, ਕੱਢੋ ਬਾਹਰ ਕਰਾਂ ਦੇ,
ਓਏ
ਹਾਂਜੀ ਸੰਦੀਪ, ਪਰ ਮੈਂ ਵੱਡੀ ਵੱਡੀ ਵੀ ਚੰਗੀ ਹੈ।
ਵੇਖੋ ਕਰਾਂ ਦੇ
ਮੈਂ ਨਾ ਐ ਵੇਖ ਲਾ, ਐ ਨਾ ਮੈਂ ਨਾ ਜੈਡ ਬਲੈਕ ਹੀ
ਕਾਲੀ ਸ਼ਾਹ ਮੈਂ ਹਾਂ
ਪੂਰੀ ਜੱਟ ਬਲੈਕ ਆ ਜੀ।
ਹੈਗੇ ਐ ਵੇਖ ਲੋ, ਕੋਈ ਗੱਲ ਹੀ ਨਹੀਂ।
ਹੱਥੇ ਘਾਟਾ ਵਾ ਇਹ ਅਸੀਂ ਅਸੀਂ
ਓਏ ਹੈ ਕੁੰਡੀ ਵੱਡੀ ਆ ਭਾਵੇਂ ਲੈ ਐ ਪੈਂਦੀ ਵੀ ਨਹੀਂ ਸ਼ਾਇਦ। ਬਾਕੀ ਸੰਦੀਪ ਬਣੋ ਬਣੂ ਚੰਗੀ ਲੈ ਜਾਣੇ
ਲੈ ਜੂ ਪੰਜ ਹਨਾ, ਪੰਜ ਛੇ ਦਿਨ
ਲੈ ਨੇ ਲੈ
ਸੰਦੀਪ, ਸੱਤ ਅੱਠ ਦਿਨ ਹੀ ਲੈਣੇ, ਹਲੇ ਕੱਚੀ ਆ।
ਨੇੜੇ
ਐ
ਆ।
ਬਣੋ ਬਣੋ ਚੰਗੀ ਤਰ੍ਹਾਂ
ਆ ਮੋੜ ਲਾ ਮੋੜ
ਆ ਜਾਓ ਆ ਜਾਓ ਆ ਜਾਓ।
ਲੈ ਲੈ।
ਬੜਾ ਜੀਵਨ ਹੈ,
ਇੱਥੇ ਮੈਂ ਮੋੜ
ਕੋਈ ਗੱਲ ਨਹੀਂ, ਬੜੀ ਬੋਰੀ ਨਾ ਬਸ ਠੀਕ।
ਹਾਂ ਬਾਕੀ ਵੱਡੀ ਬੁੱਢੀ ਸੰਦੀਪ ਇਹ ਵੀ ਮੈਂ ਥੋੜੀ
ਨਹੀਂ ਵੱਡੀ ਵੱਡੀ ਮੈਂ ਮਾ ਡੇਰੀ ਜਾਨ ਹੈ ਡੇਰੀ, ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ ਜੀ। ਸੰਦੀਪ ਮੁੱਲ ਦਾ ਅੱਜ ਦੇ ਹਿਸਾਬ ਦਾ ਛਿਆਸੀ ਹਜ਼ਾਰ ਛੋਟ ਕਰ ਦਾਂਗੇ, ਪਚਾਸੀ ਦਵਾਂਗੇ।
ਛਿਆਸੀ ਪਚਾਸੀ
ਆਹ
ਤਿਰਾਸੀ ਦੀ ਦੇ ਦਾਂਗੇ ਭਾ।
ਤਿਰਾਸੀ ਹਜ਼ਾਰ ਦੀ, ਚਲੋ ਠੀਕ
ਹਾਂ
ਵੇਖ ਲਾ ਐ ਠੀਕ ਆ, ਐ ਜਾਇਜ਼ ਹੀ ਮੁੱਲ ਪਾਉਣੇ ਆਪਾਂ।
ਆ। ਨਹੀਂ ਠੀਕ ਆ, ਚਲੋ ਚਲੋ।
ਆ ਸੰਦੀਪ ਮੈਂ ਸੂਈ ਜੇ ਬੋਲੇ ਦੇ ਬੱਚਾ ਜੇ
ਇਹਨੂੰ ਅੱਜ ਤੀਜਾ ਦਿਨ ਜਾਂ ਰੋ ਬੱਚਾ ਕੱਢ ਕੇ ਵਿਖਾ ਦੇ ਬਾਹਰ।
ਬੱਚਾ, ਹਾਂ ਨਾੜੂ ਦੇ ਪਰਸੋਂ ਰਾਤ ਦੀ
ਨਾੜੂ ਦਾ ਬੱਚਾ ਪਰਸੋਂ ਰਾਤ ਦੀ ਸੂਈ ਜੋ।
ਅੱਛਾ
ਸੂਈ ਜੇ। ਤੇ ਸੰਦੀਪ ਦੋ ਬੋਲਾ ਲਾਲਾ ਪਰ ਅੱਠ ਦੀ ਗਰੰਟੀ ਦੇਣੀ ਸੰਦੀਪ।
ਬੋਲਾ ਨੌ ਕਿਲੋ ਤੋਂ ਵੱਧ ਹੀ ਹੋਊਗਾ, ਪਰ ਆਪਾਂ ਅੱਠ ਦੀ ਗਰੰਟੀ ਦੇ ਕੇ ਖਲਾਵਾਂਗੇ।
ਅੱਛਾ, ਨੌ ਕਿਲੋ ਵੱਧ ਹੀ ਆਊਗਾ,
ਹਾਂ
ਨੌ ਕਿਲੋ ਤੋਂ ਵੀ ਵੱਧ
ਅੱਠ
ਪਰ ਆਪਾਂ ਚਲੋ
ਹੋਊਗਾ ਬੋਲਾ।
ਮੰਨੀਏ।
ਅੱਠ ਮੰਨ ਕੇ ਪੱਕਾ ਸੰਦੀਪ।
ਹਾਂ ਅੱਠ ਕੋਈ ਮੰਨ ਕੇ ਲੈ ਲੈ ਭਾਵੇਂ ਕੋਈ।
ਲਓ ਜੀ, ਅੱਠ ਮੰਨ ਕੇ ਚੱਲੋ।
ਹਾਂ
ਬਾਕੀ ਆਪਾਂ ਤਾਂ ਸੰਦੀਪ ਇਹ ਗੱਲ ਕਹਿੰਦੇ ਵੀ ਜਿਹੜੇ ਵੀਰ ਨੇ ਸੂਇਆ ਡੰਗਰ ਨਾ ਦੋ ਟਾਈਮ ਆਪਦੀ ਤਸੱਲੀ ਕਰਕੇ ਲਓ, ਠੀਕ ਹੈ ਨੀ?
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਦੋ ਟਾਈਮ ਆਪਣੀ ਐ ਤਸੱਲੀ ਕਰਕੇ ਲਓ, ਜਦੋਂ ਪੈਸੇ ਦੇਣੇ ਆ ਸੰਦੀਪ ਫੇਰ ਕਾਹਦੀ ਸ਼ਰਮ ਆ,
ਆਵੇ ਆਹੋ ਹੀ ਬੱਚਾ ਪੂਰਾ। ਹਾਂ
ਨਾ ਨਾ ਸਹੀ ਸਹੀ ਗੱਲ ਹੈ ਜੀ।
ਮੁੜ ਕੇ ਆਪਾਂ ਫੋਨ ਤੇ ਲਾਮੇ ਦੇਣੇ ਆ, ਫਿਰ ਉਹ ਚੰਗੀ ਨਹੀਂ ਗੱਲ।
ਨੋ ਉਹਦਾ ਕੋਈ ਫਾਇਦਾ ਨਹੀਂ ਭਾਜੀ।
ਬਿਲਕੁਲ ਬਿਲਕੁਲ, ਆਪਣੀ ਐ ਤਸੱਲੀ ਕਰਕੇ ਚੰਗਾ ਲੱਗਦਾ ਲੈ ਜਾਓ, ਨਹੀਂ ਤੇ ਆਪਣਾ
ਨਹੀਂ ਲੈ
ਲੈ ਲੈ ਲੈ
ਵਿੱਚ ਹਨਾ।
ਹਾਂ ਜੀ,
ਬੱਚਾ ਨਾੜੂ ਦੇ ਬੱਚਾ ਵਿਖਾ ਦੇ।
ਆਹ ਬੱਚਾ ਆ ਗਿਆ ਨਾ ਜੀ।
ਆ ਆ ਆ ਲੈ
ਲਓ ਜੀ, ਬੱਚਾ ਬਾਹਰ ਗੁਰੇ। ਬਸ ਠੀਕ ਆਉਣ ਦਿਓ।
ਕੱਟੀ ਜੇ ਮਗਰ ਇਹਦੇ।
ਹਾਂਜੀ ਸੰਦੀਪ, ਆ ਮੁੱਲ ਇਹਦਾ ਵੀ ਤਿਹੱਤਰ ਹਜ਼ਾਰ ਆ, ਹਜ਼ਾਰ ਛੋੜ ਬਹੱਤਰ ਦੀ ਦੇਵਾਂਗੇ ਮੈਂ।
ਹਾਂਜੀ। ਹਾਂ, ਬਹੱਤਰ ਹਜ਼ਾਰ ਦੀ।
ਹਾਂ
ਚਲੋ
ਇਕਹੱਤਰ ਦੀ ਦੇ ਦਾਂਗੇ।
ਹਾਂ,
ਇਕਹੱਤਰ ਦੀ ਜਾਣ ਦੋ।
ਹਾਂ,
ਜਾਂ ਸੰਦੀਪ ਪੂਰੇ ਸੱਤਰ ਹਜ਼ਾਰ ਦੀ ਮੈਂ ਦੇ ਦੇਣੀ ਹੈ।
ਲਓ ਵੇਖ ਲਓ, ਸੱਤਰ ਹਜ਼ਾਰ ਦੀ।
ਹਾਂ, ਇਹ ਨਹੀਂ ਆ, ਅੱਜ ਲੁੱਟ ਲਓ ਮੇਲਾ ਅੱਜ ਐ ਛੋੜ ਆ ਸੰਦੀਪ।
ਆਹਾ।
ਮੈਂ ਥੱਲੇ ਦੁੱਧ ਹੋਊਗਾ ਕੋਈ ਗਿਆਰਾਂ ਕਿਲੋ, ਦਸ ਦੀ ਐ ਗਰੰਟੀ
ਹਾਂ,
ਦਸ ਦੀ ਗਰੰਟੀ ਐ ਨਾ।
ਆ। ਸੂਆ ਸੂਆ ਵੀ ਇਹਦਾ ਸੱਤਾਂ ਅਠਾਂ ਦਿਨਾਂ ਦਾ, ਇਹਦਾ ਬੱਚਾ ਵਿਖਾਓ, ਉਹ ਪਰੇ ਬੱਚਾ ਬੱਚਾ ਹੀ ਇਹਦਾ
ਆ ਉਹ ਬੱਚਾ ਉਧਰ ਆ,
ਕਟਾਈ ਆ, ਕਟਾਈ।
ਕਟਾ, ਇਹਦੇ ਮਗਰ ਕਟਾ ਜੀ।
ਕੱਟਾ ਕੱਟਾ ਮਗਰੇ ਦੇ। ਇਹ ਸੰਦੀਪ ਆ ਨਾਲ ਪਹਾੜਾ ਲੈਂਦੀ ਆ,
ਲਓ ਜੀ।
ਹਾਂ
ਅੱਛਾ, ਠੀਕ ਆ।
ਬਾਕੀ ਮਰਦੀ ਪੂਰੀ ਬੱਚੇ ਤੇ ਆ। ਕਿਸੇ ਨੇ ਲਾਈ ਉਹ ਆਂਦੇ ਅਸੀਂ ਚਾਹੁੰਦੇ ਇਸ ਤਰ੍ਹਾਂ ਵਾ।
ਠੀਕ ਆ, ਆਪਾਂ ਤਾਂ ਸੰਦੀਪ ਵੀਡੀਓ ਦੱਸਿਆ ਵਾ ਵੀ ਕੱਲ ਨੂੰ ਅਗਲਾ ਇਹ ਨਾ ਕਵੇ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਬਿਲਕੁਲ, ਕਿਉਂਕਿ ਮੁੜ ਕੇ ਲਾਮਾ ਜਦੋਂ ਆਉਂਦਾ ਨਾ, ਪਰੇਸ਼ਾਨੀ ਆਉਂਦੀ ਸਾਰਿਆਂ ਨੂੰ ਹੀ, ਉਹ ਤੁਹਾਨੂੰ ਵੀ ਫੋਨ ਜਾਂਦੇ, ਸਾਨੂੰ ਵੀ ਜਾਂਦੇ ਆ।
ਨਹੀਂ ਨਹੀਂ, ਉਹ- ਉਹਦਾ ਫਾਇਦਾ ਨਹੀਂ।
ਤੇ ਆਪਾਂ ਕਿਹੜਾ ਸੰਦੀਪ ਜੀ ਆਪਣੇ ਘਰੋਂ ਹੁੰਦੀਆਂ।
ਜਦੋਂ ਥੱਲੇ ਬਹਿ ਕੇ ਭਾਈ, ਬਹਿ ਕੇ ਥਾਂ ਤੋਂ ਥਾਂ ਤੋਂ ਥੱਲੇ ਬਹਿ ਕੇ ਆਉਣਾ।
ਇਹ ਭਾਵੇਂ ਮੁੱਠ ਕਾਟਾ ਪਾ ਕੇ ਗਾੜੀ ਬਹਿ ਜਾ ਨਾ, ਬੱਚਾ ਛੱਡ ਦੇ ਨਾਲ ਹੀ, ਬੱਚਾ ਵੀ ਲੈਂਦੀ ਨਾਲ ਹੀ।
ਬਸ ਠੀਕ ਆ, ਠੀਕ।
ਹਾਂ ਇਧਰ ਥਣ ਭਾਂਡਾ ਵੇ ਸੰਦੀਪ, ਔਰ ਚਵਾਈ ਕਮਾਲਾਂ ਹੀ ਕਰੀ ਫਿਰਦੀ ਹੈ, ਚਵਾਈ ਦੇ ਕਮਾਲਾਂ ਹੀ ਸੰਦੀਪ ਕਰਦੀ ਆ।
ਹਾਂਜੀ ਫਿਰ।
ਸੰਦੀਪ ਮੁੱਲ ਇਹਦਾ ਪਝੱਤਰ ਆ ਮੈਂ ਦਾ, ਦੋ ਹਜ਼ਾਰ ਛੋਟ ਤਿਹੱਤਰ ਹਜ਼ਾਰ ਦੀ ਮੈਂ ਦੇਣੀ ਹੈ।
ਹੂੰ, ਤਿਹੱਤਰ ਹਜ਼ਾਰ ਦੀ।
ਹਾਂ
ਇਕਹੱਤਰ ਹਜ਼ਾਰ ਦੀ ਦੇ ਦਾਂਗੇ ਇਹ ਵੀ।
ਇਹ ਵੀ ਇਕਹੱਤਰ ਹਜ਼ਾਰ ਦੀ।
ਬਸ ਆਹ ਵੱਛੀ ਸੰਦੀਪ
ਚਲੋ, ਸੂਈ ਕੱਪੜਾ।
ਸੂਈ ਆ ਵੈੜ,
ਸੂਈ ਸੂਈ
ਹਾਂ,
ਇਹ ਉਹ ਵੱਛੀ ਮਗਰ।
ਮਗਰੇ ਦੇ ਉਹ ਵੱਛੀ ਹੂ, ਉਹ ਵੱਛੀ ਜੀ।
ਅੱਛਾ, ਬੱਚਾ ਤੇ ਸੋਹਣਾ ਦਾ।
ਠੀਕ ਹੈ, ਦੁੱਧ ਹੋਊਗਾ ਕੋਈ ਗਿਆਰਾਂ ਕਿਲੋ, ਪਰ ਦਸ ਕਿਲੋ ਠੰਡਾ ਸੰਦੀਪ ਜੀ।
ਬਸ ਠੀਕ, ਥੱਲੇ ਥੱਲੇ ਬਹਿ।
ਬਾਕੀ ਥਾਣ ਬੜਾ ਬਣਾ ਦੂ ਕਸਮ ਕੇ।
ਐ ਥਾਣ ਬੜਾ ਬੱਚਾ ਲਵਾ ਕੇ ਵਿਖਾਣੇ ਕੋਈ ਨਹੀਂ ਬਾਅਦ ਚ, ਐ ਥਾਣ ਪੂਰਾ ਵਧੀਆ।
ਚੋਰੀ ਆ। ਦਸ ਕਿਲੋ ਦੁੱਧ ਹੈਗਾ।
ਪੱਕਾ ਹੀ ਪੱਕਾ।
ਮੈਂ ਨਾ ਦਸ ਕਿਲੋ ਸੰਦੀਪ ਹੈਗਾ।
ਲਓ ਜੀ, ਦਸ ਕਿਲੋ ਦੁੱਧ ਪੂਰਾ।
ਆਪਾਂ ਵੀ ਸੰਦੀਪ ਜੀ ਹੁਣ ਬਿਲਕੁਲ ਜੋ ਹੈਗਾ ਉਹ ਹੀ ਦੱਸਣਾ।
ਬਸ ਬਸ ਬਸ।
ਅਗਲਾ ਕੱਲ ਨੂੰ ਸੰਦੀਪ ਜੀ ਆਪਾਂ ਨੂੰ ਝੂਠ ਨਾ ਜੱਜ ਕਰੇ, ਉਹਦਾ ਫਾਇਦਾ ਕੋਈ ਨਹੀਂ।
ਨਾ ਨਾ ਨਹੀਂ,
ਗਲਤ ਗੱਲ ਹਾਂ ਗੱਪਣੀ।
ਇਹ ਗੱਭਰੂ ਬਸ ਠੀਕ ਹੈ।
ਹਾਂਜੀ, ਇਹਦਾ ਮੁੱਲ ਸੰਦੀਪ ਪੰਜਾਹ ਹਜ਼ਾਰ ਰੁਪਏ ਜੀ, ਦੋ ਹਜ਼ਾਰ ਛੋਟ ਅਠਤਾਲੀ ਦੀ ਦੇਵਾਂਗੇ।
ਹਾਂਜੀ, ਅੜਤਾਲੀ ਹਜ਼ਾਰ ਦੀ,
ਹਾਂ
ਪੰਤਾਲੀ ਦੀ ਦੇ ਦਾਂਗੇ ਯਾਰ।
ਪੰਤਾਲੀ ਹਜ਼ਾਰ ਦੀ।
ਪੰਤਾਲੀ ਦੇ ਦਾਂਗੇ। ਹਾਂ
ਇਹ ਜੀ।
ਆਹ ਗੱਭਣ ਆ ਵੱਛੀ
ਆ ਸੰਦੀਪ ਗੱਬਣ ਵਛੀ
ਹੂੰ,
ਭਰਾ ਨੂੰ।
ਵੈ ਵਛੀ ਨੂੰ ਦੂਜਾ ਸੂਆ ਹੀ ਸਾਹੀਵਾਲ, ਮਤਲਬ ਕ੍ਰੋਸ ਆ, ਕ੍ਰੋਸ ਆ, ਪਰ ਦੁੱਧ ਦੀ ਸੰਦੀਪ ਬੜੀ ਗਰੰਟੀ ਦਿੱਤੀ ਉਹਨਾਂ ਨੇ।
ਆਈ ਵਾਲਾ। ਕਰੋ ਕਰੋਸ ਲਾਓ। ਅੱਛਾ,
ਹੂੰ
ਦੁੱਧ ਤੇ ਬੰਦੇ ਕਹਿੰਦੇ ਵੀਹ ਕਿਲੋ ਦੀ ਐ, ਜਿਹਨੂੰ ਮਰਜ਼ੀ ਗਰੰਟੀ ਦੇ ਕੇ ਖਿਲਾ ਦਿਓ, ਵੀਹ ਕਿਲੋ ਆਇਆ ਵਾ।
ਧਿਆਨ ਧਿਆਨ, ਹੌਲੀ ਹੌਲੀ
ਹਾਂ ਤਿਲਕਣ ਤਿਲਕਣ ਆ ਨਾ।
ਲੱਗਣੇ ਆ ਨਾ।
ਹੌਲੀ।
ਵੈ ਸੰਦੀਪ, ਵੈ ਸੰਦੀਪ ਥਾਣ ਵੇਖ ਲੱਗਾ ਵੈੜ ਨੂੰ।
ਹੂੰ
ਬਾਕੀ ਟਿੱਪ ਕੇ ਜਾਂਦੀ, ਚਵਾਈ ਬੜੀ ਸੰਦੀਪ ਲੱਗੀ।
ਹੂੰ, ਖਾਣੇ ਬੜਾ ਜ਼ਬਰਦਸਤ ਲੱਗਾ।
ਮੈਂ ਨਾ ਬਾਹਲਾ ਜ਼ਬਰਦਸਤ ਆ ਕਿ ਸੰਦੀਪ ਵੇਖ ਲੈ।
ਬਸ ਠੀਕ ਹੈ।
ਬਾਕੀ ਜਿੰਨੇ ਸੰਦੀਪ ਇਹ ਗਰਮੀਆਂ 'ਚ ਤੇ ਪਰਵਾਹ ਹੀ ਕੋਈ ਨਹੀਂ ਇਹਨੂੰ, ਇਹਨੂੰ ਪਰਵਾਹ ਹੀ ਕੋਈ ਨਹੀਂ ਗਰਮੀਆਂ 'ਚ।
ਨਹੀਂ ਨਹੀਂ ਪਰਵਾਹ।
ਹਲੇ ਐਚ ਐਫ ਜਿਹੜੀ ਇਹਨੇ ਲਾਸਟ ਪੀਸ ਹੈ ਸੰਦੀਪ।
ਲਾਸਟ ਵੀ ਸੀ ਆ। ਬੋਲ ਰਾਜ ਵੀ ਫਿਰ।
ਮੁੱਲ ਸੰਦੀਪ ਸੱਠ, ਤਿੰਨ ਛੋੜ ਸਤਵੰਜਾ,
ਪਚਵੰਜਾ ਦੀ ਦੇ ਦਈਏ ਮੈਂ ਨਾ।
ਪਚਵੰਜਾ ਹਜ਼ਾਰ ਦੀ,
ਹਾਂ, ਲਾਸਟ ਹੁਣ ਤੂੰ ਹੀ ਕਰ ਦੇ।
ਜਾਂ ਉਹ ਦੋ ਹਜ਼ਾਰ ਛੱਡ ਦਾਂਗੇ, ਤਰਵੰਜਾ ਦੀ ਦੇ ਦਾਂਗੇ।
ਤਰਵੰਜਾ ਹਜ਼ਾਰ ਜਾਣ ਦੋ। ਚਲੋ ਬਸ ਠੀਕ ਆ।
ਜਾਣ ਦੇ, ਠੀਕ ਆ। ਹਾਂ,
ਆ ਕੋਈ ਵੇਚਣ ਵਾਲਾ ਭਰਾ ਵੀ ਜਾ ਕੇ
ਛੇ ਆ,
ਛੇ ਆ ਸੰਦੀਪ।
ਲੈ ਲੇ।
ਛੇ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਆਹ ਦਾ ਪੁੱਛੋ ਸਹੀ ਹਨਾ ਜੀ।
ਹਾਂਜੀ
ਫੋਨ ਨੰਬਰ ਹੈਗਾ ਆਪਣਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਜ਼ਿਲ੍ਹਾ ਤਰਨਤਾਰਨ, ਪਿੰਡ ਉਸਮਾ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਹੋਰ ਬਾਈ ਜੀ ਫਿਰ
ਠੀਕ ਠਾਕ, ਵਧੀਆ ਜੀ।
ਬਸ ਵਧੀਆ ਸੰਦੀਪ, ਤੁਸੀਂ ਸੁਣਾਓ।
ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।